ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਆਪਣੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ B M W cambric. ਬਹੁਤ ਸੋਹਣੇ ਹੈ, ਬਹੁਤ ਵਧੀਆ ਲਾਈਟ weight ਹੁੰਦਾ ਜੀ ਇਹ ਵੀ ਸਟੱਫ। ਇਹ ਆਪਣੇ ਕੋਲੇ ਆ ਗਏ ਜੀ ਏਕੇ ਟੈਕਸ ਦੀ ਹੈ B M W ਆ ਜਿਹੜਾ ਤੁਹਾਨੂੰ ਦਿਖਾ ਰਹੇ ਆ। ਆ ਇਸ ਦਾ ਫਸਟ ਕਲਰ ਆ ਗਿਆ ਜੀ ਰਾਮਾ ਗ੍ਰੀਨ ਤੇ ਮਾਊਸ ਕਲਰ, ਇਹਨਾਂ ਦਾ ਇਕੁਅਲ ਹੀ ਹੈ ਦੋਨੇ। ਰਾਮਾ ਗ੍ਰੀਨ, ਮਾਊਸ ਗ੍ਰੇ ਕਲਰ ਸਾਰੇ ਮਿਕਸ ਜਿਹੇ ਹੈਗੇ ਨੇ। ਆ ਆਪਣੇ ਕੋਲੇ ਫਸਟ ਆ ਗਿਆ ਜੀ ਕਲਰ ਡਿਜ਼ਾਈਨ। ਪੱਕੇ ਰੰਗਾਂ ਦੇ ਸੂਟ ਹੁੰਦੇ ਨੇ ਜੀ, ਆਲ ਓਵਰ ਸੂਟ ਰਹੂਗਾ, ਕੱਟ ਰਹੂਗੀ ਇਸ ਦੀ ਪੰਜ ਮੀਟਰ ਔਰ ਇਸ ਦੇ ਵਿੱਚ ਕਲਰ ਰਹਿਣਗੇ ਆਪਣੇ ਕੋਲੇ ਚਾਰ। ਇਹ ਆਪਣੇ ਕੋਲੇ ਫਸਟ ਕਲਰ ਹੈਗਾ। ਜੇਕਰ ਤੁਸੀਂ ਇਹ ਦੁਪੱਟੇ ਲੈਣੇ ਨੇ ਤਾਂ ਨਾਲ ਆਪਾਂ ਤੁਹਾਨੂੰ ਦੁਪੱਟੇ ਵੀ ਲਗਾ ਕੇ ਦੇਵਾਂਗੇ ਜੀ। ਆਹ ਕਲਰ ਆ ਗਿਆ ਜੀ ਮਸਟਰਡ ਕਲਰ। ਸੈਕੰਡ ਕਲਰ ਆ ਗਿਆ ਜੀ ਇਸ ਦਾ ਮਹਿਰੂਨ, ਰੈੱਡ ਮਹਿਰੂਨ ਜਿਹਾ ਕਲਰ ਹੈ, ਕਾਲਸ ਜੀ ਵਾਲਾ ਮਹਿਰੂਨ ਨਹੀਂ ਹੈਗਾ ਜੀ, ਇਹ ਰੈੱਡ ਜਿਹਾ ਮਹਿਰੂਨ ਕਲਰ ਹੈਗਾ, ਮਹਿਰੂਨ ਹੀ ਹੈ, ਰੈੱਡ ਵੀ ਨਹੀਂ ਹੈਗਾ, ਪਰ ਖਿੜਮਾ ਜਿਹਾ ਮਹਿਰੂਨ ਕਲਰ ਹੈ ਜੀ। ਤੇ ਇੱਕ ਆ ਗਿਆ ਜੀ ਇਸ ਦਾ ਮਹਿੰਦੀ ਕਲਰ, ਇੱਕ ਆ ਗਿਆ ਜੀ ਇਸ ਦਾ ਮਹਿੰਦੀ ਕਲਰ। ਚਾਰੇ ਕਲਰ ਬਹੁਤ ਸੋਹਣੇ ਨੇ ਜੀ। ਇਹ ਮਹਿੰਦੀ ਕਲਰ ਆ ਗਿਆ ਜੀ, ਇਹ ਰੈੱਡ ਮਹਿਰੂਨ ਜਿਹਾ ਆ ਗਿਆ, ਇਹ ਮਸਟਰਡ ਕਲਰ ਆ ਗਿਆ ਤੇ ਇੱਕ ਕਲਰ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ। ਚਾਰ ਕਲਰ ਰਹਿਣਗੇ ਜੀ, ਕੱਟ ਪੰਜ ਮੀਟਰ ਰਹੂਗੀ, ਪ੍ਰਾਈਸ ਪੰਜ ਸੌ ਰੁਪਏ ਰਹੂਗਾ ਓਨਲੀ। ਇਹ B M W ਹੈ ਜੀ, ਕੈਮਰਿਕ ਏਕੇ ਟੈਕਸ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਜੀ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਆਪਣੇ WhatsApp number ਤੇ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ ਤੇ, ਤੇ ਆਪਾਂ ਤੁਹਾਨੂੰ ਸੈੱਟ ਵਾਈਜ਼ ਵੀ ਵੈਰਾਈਟੀ ਪ੍ਰੋਵਾਈਡ ਕਰਵਾ ਦਾਂਗੇ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਮਾਊਸ ਕਲਰ, ਮਾਊਸ ਕਲਰ ਆ ਗਿਆ ਜੀ। ਇਹ ਵੀ ਕੈਮਰਿਕ ਹੀ ਹੈ ਜੀ। ਬੇਸ ਅੱਜ ਦਾ ਆਪਣਾ ਕੈਮਰਿਕ ਹੀ ਰਹੂਗਾ। ਇਹ ਮਾਊਸ ਕਲਰ ਆ ਗਿਆ। ਹਾਂਜੀ, ਇਹ ਆਪਣੇ ਕੋਲੇ ਆ ਗਿਆ ਜੀ ਮਾਊਸ ਕਲਰ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਨਾ ਹੀ ਤਾਂ ਬਰੀਕ ਪ੍ਰਿੰਟ ਹੈ ਜ਼ਿਆਦੇ ਤੇ ਨਾ ਹੀ ਬਾਹਲਾ ਮੋਟਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਕਲਰ ਹੈਗਾ ਤੇ ਡਿਜ਼ਾਈਨਿੰਗ ਵੀ। ਇਹ ਮਾਊਸ ਕਲਰ ਆ ਗਿਆ ਜੀ ਆਪਣੇ ਕੋਲੇ ਔਰ ਇਸ ਦਾ ਅਗਲਾ ਕਲਰ ਆ ਗਿਆ ਜੀ ਬਲੈਕ। ਇਹ ਮਾਊਸ ਕਲਰ ਆ ਗਿਆ ਜੀ, ਇਹ ਕਲਰ ਆ ਗਿਆ ਇਸ ਦਾ ਬਲੈਕ ਔਰ ਇਹ ਆ ਗਿਆ ਜੀ ਆਪਣੇ ਕੋਲੇ ਫਰੋਜੀ ਕਲਰ ਔਰ ਇਹ ਆ ਗਿਆ ਜੀ ਲੈਮਨ ਕਲਰ ਔਰ ਇਹ ਆ ਗਿਆ ਆਪਣੇ ਕੋਲੇ ਵਾਈਨ ਮਹਿਰੂਨ ਕਲਰ। ਇਹ ਵਾਈਨ ਮਹਿਰੂਨ ਕਲਰ ਹੈ ਜੀ, ਇਹ ਲੈਮਨ ਕਲਰ ਹੈ, ਇਹ ਫਰੋਜੀ ਕਲਰ ਹੈ ਔਰ ਇਹ ਹੈਗਾ ਜਿਹੜਾ ਇਹ ਗ੍ਰੀਨ ਕਲਰ ਹੈ, ਡਾਰਕ ਗ੍ਰੀਨ ਹੈ, ਬਲੈਕ ਨਹੀਂ ਹੈਗਾ ਜੀ, ਇਹ ਡਾਰਕ ਗ੍ਰੀਨ ਕਲਰ ਹੈ ਤੇ ਮਾਊਸ ਕਲਰ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ ਜੀ। ਇਸ ਦੇ ਵਿੱਚ ਪੰਜ ਕਲਰ ਰਹਿਣਗੇ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਆਪਣੇ ਕੋਲੇ ਹੈਗੇ ਨੇਗੇ, ਜਿਨ੍ਹਾਂ ਨੇ ਲੈਣਾ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਇਸ ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ, ਇਹ ਸ਼ਾਪ ਪ੍ਰਾਈਸ ਹੈ ਜੀ, ਪੰਜ ਸੌ ਰੁਪਏ ਕੈਮਰਿਕ ਕਾਟਨ ਦੇ ਸੂਟ ਦੇ ਤੁਹਾਨੂੰ ਵਿਜ਼ਿਟ ਕਰਨ ਤੇ ਹੈ ਜੀ। ਇਸ ਦੇ ਵਿੱਚ ਆਪਾਂ ਕੋਰੀਅਰ ਹੈ ਜਿਹੜਾ ਉਹ ਐਡ ਨਹੀਂ ਕੀਤਾ ਹੋਇਆ। ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਤਾਂ ਉਹਨਾਂ ਨੂੰ ਐਕਸਟਰਾ ਲੱਗ ਜਾਂਦੇ ਨੇ ਜੀ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਧੰਨਵਾਦ।